ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਵਾਲਮੀਕ ਸਮਾਜ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਵਾਲਮੀਕ ਸਮਾਜ ਤੇ ਜ਼ੁਲਮ ਕਰਨਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਵਾਲਮੀਕ ਸਮਾਜ ਨੂੰ ਖਾਣਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਖਾ ਗਿਆ ਵੀ ਖਾ ਗਿਆ।
ਪਵਨ ਗੁੜਿਆਲ ਖਾ ਗਿਆ।
ਖਾ ਗਿਆ ਵੀ ਖਾ ਗਿਆ।
ਮੋਨਾ ਸਰਪੰਚ ਖਾ ਗਿਆ।
ਪਵਨ ਕੁਰਾਲੀ ਖਾ ਗਿਆ, ਕੁਰਾਲੀ ਖਾ ਗਿਆ, ਕੁਰਾਲੀ ਖਾ ਗਿਆ, ਖਰੜ ਖਾ ਗਿਆ, ਮੋਹਾਲੀ ਖਾ ਗਿਆ, ਮੋਹਾਲੀ ਖਾ ਗਿਆ।
ਖਾ ਗਿਆ ਵੀ ਖਾ ਗਿਆ।
ਸਾਰਾ ਮੋਹਾਲੀ ਖਾ ਗਿਆ।
ਖਾ ਗਿਆ ਵੀ ਖਾ ਗਿਆ।
Door to Door Garbage Collector Committee Mohali ਵੱਲੋਂ Nagar Nigam Mohali ਦੇ ਬਾਹਰ ਕੀਤਾ ਗਿਆ ਧਰਨਾ ਪ੍ਰਦਰਸ਼ਨ ਅਤੇ ਪਵਨ ਗੁੜਿਆਲ ਦੇ ਉੱਤੇ ਲਗਾਏ ਗਏ ਗੰਭੀਰ ਆਰੋਪ। ਕਮੇਟੀ ਦਾ ਕਹਿਣਾ ਹੈ ਕਿ ਪਵਨ ਗੁੜਿਆਲ ਦੁਆਰਾ ਵਾਲਮੀਕੀ ਸਮਾਜ ਨੂੰ ਡਰਾ ਧਮਕਾ ਕੇ, ਮਾਰ ਕੁੱਟ ਕੇ ਅਤੇ ਪ੍ਰਸ਼ਾਸਨ ਨੂੰ ਝੂਠੇ ਧਰਨਿਆਂ ਦੀ ਧਮਕੀ ਦੇ ਕੇ ਅਤੇ door to door garbage collector ਤੋਂ ਜਬਰਨ ਵਸੂਲੀ ਅਤੇ ਡਿਊਟੀ ਸਮੇਂ ਆਪਣਾ ਕੰਮ ਛੱਡ ਕੇ ਕਿਸੇ ਹੋਰ ਜਗ੍ਹਾ ਤੇ ਜਾਣਾ ਤੇ Nagar Nigam Mohali ਦੇ ਇੰਸਪੈਕਟਰ ਦੁਆਰਾ ਗੈਰ ਹਾਜ਼ਰ ਦੀ ਵੀ ਹਾਜ਼ਰੀ ਲਗਾਉਣ ਸੰਬੰਧੀ ਲਗਾਏ ਗਏ ਆਰੋਪ।
ਖਾ ਗਿਆ ਵੀ ਖਾ ਗਿਆ। ਪਵਨ ਗੁੜਿਆਲ ਖਾ ਗਿਆ।
ਖਾ ਗਿਆ ਵੀ ਖਾ ਗਿਆ।
ਪਵਨ ਗੁੜਿਆਲ ਖਾ ਗਿਆ।
ਖਾ ਗਿਆ ਵੀ ਖਾ ਗਿਆ।
ਮੋਨਾ ਸਰਪੰਚ ਖਾ ਗਿਆ।
ਮੋਨਾ ਸਰਪੰਚ ਹਾਏ ਹਾਏ।
ਹਾਏ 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 ਹਾਏ।
ਪਵਨ ਗੁੜਿਆਲ ਹਾਏ ਹਾਏ।
ਹਾਏ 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 ਹਾਏ।
ਚੇਲੀ ਰਾਧਿਕਾ ਹਾਏ ਹਾਏ।
ਹਾਏ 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 ਹਾਏ।
ਚੇਲੀ ਰਾਧਿਕਾ ਹਾਏ ਹਾਏ।
ਹਾਏ ਹਾਏ।
ਮੇਰਾ ਨਾਮ ਪ੍ਰਵੀਨ ਨਾਗ ਹੈ ਜੀ। ਸਾਡੀ ਇੱਕ ਸੁਸਾਇਟੀ ਹੈ, Door to Door Garbage Collector Society, ਔਰ ਅਸੀਂ ਇਸ ਮੋਹਾਲੀ ਸ਼ਹਿਰ ਦੇ ਵਿੱਚ, ਚਾਹੇ ਉਹ ਡੇਰਾਬੱਸੀ ਹੈ, ਜ਼ੀਰਕਪੁਰ ਹੈ, ਪੂਰੇ ਮੋਹਾਲੀ ਦੀ ਇੱਕ ਅਸੀਂ ਐਸੋਸੀਏਸ਼ਨ ਬਣਾਈ ਹੋਈ ਹੈ, ਜਿਹਦਾ ਕੀ ਕੰਮ ਹੈ ਕਿ ਸਮਾਜ ਨੂੰ ਸੇਧ ਦੇਣਾ, ਸਮਾਜ ਦੇ ਲੋਕਾਂ ਨੂੰ ਉੱਪਰ ਚੱਕਣਾ। ਪਰ ਇਸ ਦੇ ਅੰਗੇਸਟ ਇੱਕ ਸਮਾਜ ਦਾ, ਸਾਡੇ ਸਮਾਜ ਦਾ ਇੱਕ ਬੰਦਾ ਹੈ ਜਿਹਦਾ ਨਾਮ ਪਵਨ ਗੁਡਿਆਲ ਹੈ। ਇਹਨਾਂ ਲੋਕਾਂ ਦੀ ਕੰਮ ਤੇ ਕਬਜ਼ੇ ਕਰਦਾ ਹੈ, ਕਿਸੇ ਦੀ ਲੱਤ ਤੁੜਵਾ ਦਿੰਦਾ ਹੈ, ਕਿਤੇ ਕਿਸੇ ਜਨਾਨੀ ਦਾ ਪਰਚਾ ਪਵਾ ਦਿੰਦਾ ਹੈ, ਕਦੇ ਕਿਸੇ ਨੂੰ ਜਬਰੀ ਦਫ਼ਤਰ 'ਚ ਨਹੀਂ ਵੜਨ ਦਿੰਦੇ। ਬਹੁਤ ਸਾਰੇ ਸਫਾਈ ਸੇਵਕ ਉਹਨਾਂ ਨੇ ਤੋਂ ਕਢਾਤੇ, ਜਿਹੜੇ ਕਿ 15-15 ਸਾਲ ਕੰਮ ਕੀਤਾ। ਉਹਨਾਂ ਨੇ ਆਪਣਾ ਸਿਰਫ ਆਪਣਾ ਪਰਿਵਾਰ ਰੱਖ ਲਿਆ, ਉਹ ਵੀ ਪੈਸੇ ਦੇ ਕੇ 1.5-1.5 ਲੱਖ ਰੁਪਏ ਲੈ ਕੇ ਉਹਨਾਂ ਨੇ ਬੰਦੇ ਲਾਏ। ਉਹ ਬੰਦੇ ਅੱਜ ਉਹਨਾਂ ਦੇ ਦੋ ਪਰਿਵਾਰਾਂ ਦੇ ਬੰਦੇ ਆ, ਮੋਹਨ ਸਿੰਘ ਸਰਪੰਚ ਦੇ ਤੇ ਪਵਨ ਗੁਡਿਆਲ ਦੇ। ਬਾਕੀ ਜਿਹੜੇ ਲੋਕ ਅੱਜ ਬੇਰੁਜ਼ਗਾਰ ਹੈ, ਇਹਨਾਂ ਦੀ ਆਵਾਜ਼ ਹੈ ਵੀ ਇੱਥੇ ਇੱਕ ਦਫ਼ਤਰ ਬਣਿਆ ਹੋਇਆ ਹੈ ਮਿਊਨਿਸਪਲ ਕੌਂਸਲ 'ਚ, ਤੇ 17 ਤਰੀਕ ਨੂੰ ਸਾਨੂੰ ਉਹਨਾਂ ਬੰਦੇ ਨੇ ਧਮਕੀ ਦਿੱਤੀ ਦਫ਼ਤਰ ਵਿੱਚੋਂ ਕਿ ਅਸੀਂ ਤੁਹਾਡੇ ਤੇ ਪਰਚਾ ਕਰਾਂਗੇ, ਤੁਸੀਂ ਲੋਕਾਂ ਦਾ ਸਾਥ ਦਿੰਦੇ ਹੋ। ਅਸੀਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਪਵਨ ਗੁਡਿਆਲ ਨੂੰ ਜਿਹੜਾ ਦਫ਼ਤਰ ਦਿੱਤਾ ਹੋਇਆ, ਉਹ ਕਿਸ ਕਪੈਸਿਟੀ 'ਚ ਦਿੱਤਾ ਹੋਇਆ, ਜਿਹੜਾ ਕੱਚਾ ਮੁਲਾਜ਼ਮ ਅਜੇ ਸਾਲ ਵੀ ਨਹੀਂ ਹੋਇਆ ਇਹਨੂੰ ਲੱਗੇ ਨੂੰ। ਔਰ ਇਹ ਦੱਸਿਆ ਜਾਵੇ ਕਿ ਜਿਹੜੀ ਉਹ ਜਬਰਨ ਵਸੂਲੀ ਕਰਦਾ ਖੱਤਿਆਂ ਤੋਂ, 3-3 ਹਜ਼ਾਰ ਰੁਪਏ ਰੇਹੜੀ ਦਾ ਲੈਂਦਾ ਜਾਂ ਲੋਕਾਂ ਤੋਂ ਚੰਦਾ ਲੈਂਦਾ। ਪਹਿਲਾਂ ਅਸੀਂ ਇਹਨੂੰ ਇੱਕ ਸੈਕਟਰੀ ਰੱਖਿਆ ਹੋਇਆ ਸੀ, ਸਾਡੇ ਕੂੜੇ ਦੀ ਲੜਾਈ ਲੜਦੀ ਤਾਂ 100 100, 50 50 ਅਸੀਂ ਦਿੰਦੇ ਵੀ ਤਾਂ ਘਰ-ਬਾਰ ਚੱਲਦਾ ਸੀ। ਅੱਜ ਉਹ ਆਪਣੇ ਆਪ ਨੂੰ ਕਮਿਸ਼ਨਰ ਸਮਝਦਾ ਇੱਥੋਂ Nagar Nigam Mohali ਦਾ, ਆਪਣੇ ਆਪ ਨੂੰ ਰਜੀਵ ਸੈਕਟਰੀ ਸਮਝਦਾ। ਉਹ ਉਦੋਂ ਥੱਲੇ ਗੱਲ ਨਹੀਂ ਕਰਦਾ ਕਿਸੇ ਤੋਂ, ਸਮਾਜ ਨੂੰ ਬੁਰਾ ਭਲਾ ਕਹਿੰਦਾ ਹੈ, ਝੂਠੀਆਂ ਦਰਖਾਸਤਾਂ ਦਿੰਦਾ ਹੈ। ਉਹ ਦਰਖਾਸਤਾਂ ਵਿੱਚ ਇੱਕ ਲਿਖਦਾ ਹੈ ਕਿ ਮੇਰੇ ਵਾਲਮੀਕ ਸਮਾਜ ਨੂੰ ਸ਼ੋਸ਼ਿਤ ਕੀਤਾ। ਕਿਸੇ ਅਫਸਰ ਨੂੰ ਅਸੀਂ ਕਹਿੰਦੇ ਵੀ ਇਹਨਾਂ ਦੀ ਬਦਲੀ ਕਰੋ, ਉਹਦੇ ਤੇ ਐਲੀਗੇਸ਼ਨ ਲਾ ਦਿੰਦੇ ਆ ਕਿ ਵਾਲਮੀਕ ਜਾਤੀ ਨੂੰ ਗਾਲਾਂ ਕੱਢੀਆਂ। ਹੁਣ ਵੀ ਪਿੱਛੇ 25 ਤਰੀਕ ਨੂੰ ਇਹਨਾਂ ਨੇ ਇੱਥੇ ਐਰੋ ਸਿਟੀ 'ਚ ਜਿਹੜੇ ਸਾਡੇ ਅਫਸਰ ਸੀ, ਜਿਨ੍ਹਾਂ ਦੇ ਘਰਾਂ ਮੂਹਰੇ ਕੂੜਾ ਸਿੱਟਿਆ, ਉਹਨਾਂ ਤੇ ਵੀ ਇਹੀ ਐਲੀਗੇਸ਼ਨ ਲਾਇਆ ਕਿ ਵਾਲਮੀਕ ਜਾਤੀ ਨੂੰ ਗਾਲਾਂ ਕੱਢਦੇ ਆ। ਇਹ ਜਿਹੜੇ ਲੋਕ ਹੈ, ਸਮਾਜ 'ਚ ਜਿਹੜਾ ਗੰਦ ਫੈਲਾ ਰਹੇ ਆ, ਵਾਲਮੀਕ ਬਾਰਾ ਦਾ, ਬਾਬਾ ਸਾਹਿਬ ਦਾ ਨਾਮ ਗਲਤ ਯੂਜ਼ ਕਰ ਰਹੇ ਆ। ਅਸੀਂ ਐਸਸੀ ਐਕਟ ਬਣਾਇਆ ਜੇ ਸਾਡੇ ਤੇ ਕੋਈ ਤਸ਼ੱਦਦ ਕਰਦਾ। ਅਸੀਂ ਇਹ ਨਹੀਂ ਬਣਾਇਆ ਵੀ ਅਸੀਂ ਕਿਸੇ ਨੂੰ ਬਲੈਕਮੇਲ ਕਰਨਾ ਤਾਂ ਕਹਿ ਦੋ ਇਹਨੇ ਸਾਨੂੰ ਵਾਲਮੀਕੀ ਜਾਤੀ ਨੂੰ ਗਾਲਾਂ ਕੱਢੀਆਂ, ਐਸਸੀ ਨੂੰ ਗਾਲਾਂ ਕੱਢੀਆਂ। ਇਹਦਾ ਮਿਸਯੂਜ਼ ਤਿੰਨ ਚਾਰ ਵਾਰੀ ਹੋ ਗਿਆ। ਅਖਬਾਰਾਂ ਦੀ ਕਟਿੰਗਾਂ ਵੀ ਮੇਰੇ ਕੋਲ ਪਈਆਂ। ਹੋਰ ਵੀ ਜਿਹੜਾ ਇਹਨਾਂ ਦਾ ਪ੍ਰੂਫ ਹੈ, ਵੀਡੀਓ 'ਚ ਕਹਿ ਰਿਹਾ ਕਿ ਮੈਂ ਕੱਚਾ ਮੁਲਾਜ਼ਮ ਹੈ, ਮੈਂ ਕੰਮ ਕਰ ਨਹੀਂ ਸਕਦਾ, ਮੇਰੇ ਤੋਂ ਕੰਮ ਕੌਣ ਕਰਾਏਗਾ, ਮੈਂ ਇੱਥੋਂ ਦਾ ਰਾਜਾ, ਦੂਜਾ ਰਾਜਾ ਮੋਹਣਾ। ਇੱਕ ਲੇਡੀ ਜਿਹਦਾ ਨਾਂ ਰਾਧਿਕਾ ਹੈ, ਜਿਹੜਾ ਕਿ ਸਾਡੇ ਹੁਣ ਸਰਪੰਚ ਦੇ ਵਿਚਾਰੇ ਦੇ ਰਾਤ ਵੀ ਇਹਨਾਂ ਦੇ ਘਰ ਦੇ ਪਿੱਛੇ ਤਿੰਨ ਤਿੰਨ ਚਾਰ ਚਾਰ ਗੱਡੀਆਂ ਲਾਈਆਂ ਉਹਨਾਂ ਨੇ, ਰੈਕੀ ਕਰ ਰਹੇ ਹੈ ਵੀ ਇਹਨੂੰ ਕਿਤੇ ਸੱਟ ਮਰਵਾਵਾਂਗੇ, ਕੋਈ ਸਾਡੇ ਤੇ ਗੋਲੀ ਮਰਵਾਉਣ ਦੀ ਕੋਸ਼ਿਸ਼ ਕਰ ਰਹੇ ਹੈ। ਅਸੀਂ ਕਹਿੰਦੇ ਵੀ ਅਸੀਂ ਸਮਾਜ ਦਾ ਕੰਮ ਹੈ। ਤੂੰ ਕੁਰਾਲੀ ਤੋਂ ਚੱਲਿਆ, ਕੁਰਾਲੀ ਤੋਂ ਚੱਲ ਕੇ ਜੀਰਕਪੁਰ ਤੱਕ ਜਾ ਕੇ ਸਾਰਾ ਕਬਜ਼ਾ ਕਰ ਲਿਆ, ਕੀ ਤੇਰਾ ਢਿੱਡ ਨਹੀਂ ਭਰਦਾ? ਅਸੀਂ ਚਾਹੁੰਦੇ ਹਾਂ ਸਰਕਾਰ ਤੋਂ ਵੀ ਸਾਰਿਆਂ ਨੂੰ 200 200, 300 300 ਘਰ ਵੰਡ ਕੇ ਦਿੱਤੇ ਜਾਣ ਤਾਂ ਕਿ ਇਹ ਆਪਣੇ ਬੱਚੇ ਪੜ੍ਹਾ ਸਕਣ, ਆਪਣਾ ਰੁਜ਼ਗਾਰ ਪੈਦਾ ਕਰ ਸਕਣ। ਇੱਕੋ ਆਦਮੀ ਪੂਰੇ ਮੋਹਾਲੀ ਤੇ ਕਬਜ਼ਾ ਨਾ ਕਰੇ।
ਇਹ ਕੋਈ ਟੈਂਡਰ ਦੇ ਜ਼ਰੀਏ ਇਹ ਦਿੱਤਾ ਜਾਂਦਾ?
ਕੋਈ ਟੈਂਡਰ ਨਹੀਂ ਜੀ, ਇਹ ਧੱਕਾਸ਼ਾਹੀ ਹੈ, ਕੋਈ ਟੈਂਡਰ ਨਹੀਂ। ਇਹ ਇਲਾਕੇ 'ਚ ਜਾਂਦੇ ਆ, ਲੇਡੀਜ਼ ਨੂੰ ਅੱਗੇ ਕਰਦੇ ਆ, ਲੇਡੀ 2, 4, 10 ਦਿਨ ਕਰਦੀ ਹੈ, ਮੁੜ ਕੇ ਕਿਸੇ ਬੰਦੇ ਨੂੰ ਲਾ ਦਿੰਦੇ, ਫਿਰ ਦੂਜੇ ਸੈਕਟਰ 'ਚ ਜਾ ਕੇ ਕਰਦੀ ਹੈ। ਇਸੇ ਤਰ੍ਹਾਂ ਸਰਪੰਚ ਸਾਹਿਬ ਪਿਛਲੇ ਕਈ ਦਿਨਾਂ ਤੋਂ ਆਪਣੇ ਪਿੰਡ 'ਚ ਕਰ ਰਹੇ ਸੀ, 2-3 ਸਾਲ ਤੋਂ ਇਹ ਆਪਣੇ ਪਿੰਡ 'ਚ ਕਰ ਰਹੇ ਸੀ, ਨਾਲ ਸੁਸਾਇਟੀ ਦਾ ਜਿਹੜੇ ਇਹਨਾਂ ਦੀ ਰਖਵਾਲਾ ਉਹਦੇ 'ਚ ਕਰ ਰਹੇ ਸੀ। ਪਿੱਛੇ 1 ਤਰੀਕ ਨੂੰ ਜਾ ਕੇ ਇਹਨਾਂ ਨਾਲ ਫਿਰ ਪੰਗਾ ਪਾ ਲਿਆ ਵੀ ਮੈਂ ਵੜੂੰਗੀ ਇੱਥੇ। ਇਹਨਾਂ ਦੇ ਪੂਰੇ ਪੂਰੇ ਐਲੀਗੇਸ਼ਨ ਲਾਉਂਦੀ, ਮੇਰੀ ਇਹ ਵੀਡੀਓ ਬਣਾਉਂਦੀ ਫਿਰਦੀ ਹੈ, ਰੋਕੀ ਦੀ ਵੀਡੀਓ ਬਣਾਉਂਦੀ ਫਿਰਦੀ ਹੈ। ਅਸੀਂ ਸਮਾਜ ਨੂੰ ਬੇਨਤੀ ਕਰਕੇ ਅਵੇਅਰ ਹੋ ਕੇ ਨਾ ਇਹਨਾਂ ਦਾ ਅਸੀਂ ਵਿਰੋਧ ਇਸ ਲਈ ਕਰਿਆ ਕਿ ਇਹ ਜਿਹੜਾ ਇੱਥੇ ਧੰਦਾ ਚੱਲ ਰਿਹਾ, ਅਤਿਆਚਾਰ, ਭ੍ਰਿਸ਼ਟਾਚਾਰ, ਇੱਥੇ ਇੱਕ ਰਜੀਵ ਸੈਕਟਰੀ ਹੈ, ਰਜੀਵ ਸੈਕਟਰੀ ਦੀ ਦੇਖ ਰੇਖ 'ਚ ਸਾਰਾ ਇੱਕ ਦੋ ਇਹਨਾਂ ਨਾਲ ਸੈਂਟਰੀ ਇੰਸਪੈਕਟਰ ਮਿਲੇ ਹੋਏ ਆ। ਇਹ ਕੰਮ ਕਿਤੇ ਕਰਦੇ ਆ, ਹਾਜ਼ਰੀ ਇਹਨਾਂ ਦੀ ਕਿਤੇ ਲੱਗਦੀ ਹੈ। ਇੱਥੋਂ ਦੀ ਟਰਾਲੀਆਂ, ਇੱਕ ਫੇਸ ਦੀ ਟਰਾਲੀਆਂ ਉਹਦੇ ਆਪਣੇ ਐਰੋਸਿਟੀ 'ਚ ਘੁੰਮ ਰਹੀਆਂ। ਕਿਆ ਟਰਾਲੀਆਂ ਦਾ ਡਰਾਈਵਰ ਨਹੀਂ ਜਾਂਦਾ? ਕਿਆ ਕਮੇਟੀ ਦਾ ਤੇਲ ਨਹੀਂ ਲੱਗਦਾ? ਕਿਆ ਸੈਂਟਰੀ ਇੰਸਪੈਕਟਰ ਦਾ ਕੋਈ ਅਧਿਕਾਰ ਨਹੀਂ? ਸਾਡਾ ਟਰੈਕਟਰ ਕਿੱਥੇ ਫਿਰਦਾ? ਕੱਲ ਨੂੰ ਕੋਈ ਐਕਸੀਡੈਂਟ ਹੋ ਜੇ ਜਾਂ ਕੋਈ ਟਰੈਕਟਰ ਥੱਲੇ ਬੰਦਾ ਆ ਜੇ, ਕਿਹਦੀ ਜ਼ਿੰਮੇਵਾਰੀ? ਇਹ ਸਾਰਾ ਭ੍ਰਿਸ਼ਟਾਚਾਰ ਇਹਦੇ ਵਿੱਚ ਲੁਕਿਆ ਹੋਇਆ।
ਇਸ ਸੰਬੰਧੀ ਤੁਸੀਂ ਕਮਿਸ਼ਨਰ ਸਾਹਿਬ ਨੂੰ ਕੋਈ ਕੰਪਲੇਂਟ ਦਿੱਤੀ ਹੈ ਕੋਈ?
ਕਮਿਸ਼ਨਰ ਸਾਹਿਬ ਨੂੰ ਅਸੀਂ ਦਰਖਾਸਤ ਪਹਿਲਾਂ ਵੀ ਦਿੱਤੀ, ਸਾਲ ਪਹਿਲਾਂ ਵੀ ਦਿੱਤੀ, 6 ਮਹੀਨੇ ਫੇਰ ਦਿੱਤੀ ਤੇ ਧਰਨਾ ਵੀ ਕੀਤਾ, ਅੱਜ 14 ਤਰੀਕ ਨੂੰ ਫੇਰ ਦਿੱਤੀ ਹੈ। ਹੁਣ ਅਸੀਂ ਇਹੀ ਹੈ ਵੀ ਜਿਹੜੇ ਅਧਿਕਾਰੀ ਇਹਦੇ ਵਿੱਚ ਸ਼ਾਮਲ ਹੈ, ਚਾਹੇ ਉਹ ਸੈਂਟਰੀ ਇੰਸਪੈਕਟਰ ਹੈ, ਚਾਹੇ ਰਜੀਵ ਸੈਕਟਰੀ ਹੈ, ਚਾਹੇ ਕੋਈ ਕਮਿਸ਼ਨਰ ਹੈ, ਉਹਨਾਂ ਨੂੰ ਤੁਰੰਤ ਬਦਲਿਆ ਜਾਵੇ ਔਰ ਜਿਹੜੇ ਮੋਹਾਲੀ ਦਾ ਮਾਹੌਲ ਨੂੰ ਸੁਖਾਵਾ ਬਣਾਇਆ ਜਾਵੇ। ਮੋਹਾਲੀ ਦਾ ਮਾਹੌਲ ਐਸਾ ਬਣ ਗਿਆ ਜਿਵੇਂ ਇੱਕ ਗੈਂਗਸਟਰ ਨਹੀਂ ਹੁੰਦੇ, ਗੈਂਗਸਟਰਾਂ ਵਾਂਗੂ ਅੱਜ ਪਿੱਛੇ ਫਿਰਦੇ ਆ ਵੀ ਕੋਈ ਕੂੜੇ ਵਾਲਾ ਮਿਲ ਜੇ ਤੇ ਉਹਨੂੰ ਵੱਢੀਏ। ਆਹ ਮਾਹੌਲ ਬਣਿਆ ਹੋਇਆ, ਅਸਲੀ ਗੈਂਗਸਟਰ ਕੂੜੇ 'ਚ ਪੈਦਾ ਹੋ ਗਏ ਹੁਣ।
ਤੇ ਹੁਣ ਤੁਸੀਂ ਚਾਹੁੰਦੇ, ਤੁਹਾਡੀ ਮੁੱਖ ਮੰਗ ਕੀ ਹੈਗੀ, ਕੀ ਚਾਹੁੰਦੇ ਤੁਸੀਂ?
ਸਾਡੀ ਮੁੱਖ ਮੰਗ ਇਹ ਹੈ ਵੀ ਜਿਹੜਾ ਇਹ ਦਫ਼ਤਰ ਇਹਨਾਂ ਨੇ ਲਿਆ, ਇਹ ਦਫ਼ਤਰ ਇੱਥੋਂ ਖਾਲੀ ਕਰਾਇਆ ਜਾਵੇ ਔਰ ਜਿਹੜੀ ਸਾਡੀ ਯੂਨੀਅਨ ਹੈ, ਜਿਹੜੀ ਇੱਥੋਂ ਦੇ ਸਫਾਈ ਸੇਵਕ ਜਿਹੜੇ ਇਹਨਾਂ ਦੀ ਯੂਨੀਅਨ ਬਣੀ ਹੋਈ ਹੈ, ਉਹਨਾਂ ਨੂੰ ਦਿਓ, ਸਾਡੀ ਕੋਈ ਇਤਰਾਜ਼ ਨਹੀਂ। ਦੂਜਾ ਇਹ ਵੀ ਜਿਹੜਾ ਜਿਹੜਾ ਬੰਦਾ ਇੱਥੇ ਕੰਮ ਕਰਾ ਲੈਂਦਾ, ਪਵਨ ਗੁੜਿਆਲ ਨੂੰ ਬਾਹਰੋਂ ਹੀ ਫੜ ਲੈਂਦਾ, ਉਹਦੇ 2 4 5 ਹਜ਼ਾਰ ਕਿਸੇ ਦਾ ਪੀਐਫ ਕਢਾਉਣਾ ਹੈ, ਕਿਸੇ ਦੀ ਐਪਲੀਕੇਸ਼ਨ ਦੇਣੀ ਹੈ, ਉਹਨਾਂ ਨੂੰ ਇੱਥੇ ਬੈਠ ਕੇ ਠੱਗਦਾ। ਉਹ ਠੱਗ ਠੱਗ ਕੇ ਜਿਹੜਾ ਮੁਲਾਜ਼ਮ ਨੇ ਆਪਣੇ, ਤੁਸੀਂ ਇਹ ਦੇਖ ਲਓ ਵੀ ਅਸੀਂ ਮੋਹਾਲੀ 'ਚ ਰਹਿੰਦੇ ਆ, ਕਮਾਨੇ ਮੈਂ ਬਿਲਡਰ ਵੀ ਆ, ਮੇਰੇ ਨਾਮ ਮੋਟਰਸਾਈਕਲ ਵੀ ਨਹੀਂ ਹੈ। ਇਹਨਾਂ ਦੇ ਨਾਮ ਜਿਹੜੀ ਜਾਇਦਾਦਾਂ ਬਣੀ ਆ, ਉਹਨਾਂ ਦੀ ਵਿਜੀਲੈਂਸ ਜਾਂਚ ਹੋਵੇ, ਇਹ ਜਾਇਦਾਦਾਂ ਕਿੱਥੋਂ ਆਈਆਂ, ਇਹ ਪੈਸਾ ਕਿੱਥੋਂ ਆਇਆ, ਇਹਦਾ ਕੋਈ ਟੈਕਸ ਕੀ ਦੇ ਦੇ।
ਤੁਸੀਂ ਕਹਿੰਦੇ ਕਿ ਪੈਸੇ ਲੈਂਦੇ ਸੀ, ਕੋਈ ਪ੍ਰੂਫ ਹੈਗਾ ਇਸ ਚੀਜ਼ ਦਾ ਕਿ ਜੋ ਲੋਕ
ਸਭ ਕੁਝ ਪ੍ਰੂਫ ਹੈ ਜੀ, ਸਾਰਾ ਕੁਝ ਪ੍ਰੂਫ ਹੈ।
FIR ਹੋਈ ਵੀ ਆ।
FIR ਹੋਈ ਹੋਈ ਇਹਨਾਂ ਤੇ, ਇਹਨਾਂ ਤੇ,
ਕਿਹਦੇ ਕਿਹਦੇ?
ਕਿਹਨਾਂ ਦੇ ਉੱਤੇ?
ਪਵਨ ਹੋਰਾਂ ਤੇ।
FIR ਹੋਈ ਹੈ?
ਹਾਂਜੀ ਹਾਂ।
ਕਿਸ ਕਿਸ ਮਾਮਲੇ ਦੀ ਹੈ?
ਤੇ ਬਟੋਰ 'ਚ ਇੱਕ ਖੱਤਾ ਸਾਡਾ, ਕੀ ਨਾਮ ਸੀ ਉਹਦਾ, ਅਮਨ, ਅਮਨ ਕਰਕੇ ਉਹਨਾਂ ਤੋਂ ਪੈਸੇ ਮੰਗੇ, ਉਹਨਾਂ ਨਾਲ ਝਗੜਾ ਕੀਤਾ, ਉਹਨਾਂ ਨੂੰ ਮਾਰਿਆ ਕੁੱਟਿਆ।
ਅਮਨ।
ਉਹ FIR ਸਾਡੇ ਕੋਲ ਹੈਗੀ ਆ, ਉਹ ਸਾਰੇ ਪ੍ਰੂਫ ਸਾਡੇ ਕੋਲ ਇਹਨਾਂ ਦੇ ਹੈ।
ਪਹਿਲਾਂ ਤਾਂ ਆਪ ਜੀ ਦੇ ਚੈਨਲ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ, ਜਿਹੜਾ ਇੰਨੀ ਗਰਮੀ ਦੇ ਵਿੱਚ ਆ ਕੇ ਸਾਡੀ ਜਿਹੜੀ ਸੱਚ ਦੀ ਆਵਾਜ਼ ਨੂੰ ਦਿਖਾ ਰਿਹਾ ਹੈ। ਤੇ ਪਿਛਲੇ ਸਮੇਂ 'ਚ ਲਗਾਤਾਰ ਅਸੀਂ ਸਮਾਜ ਦੀ ਸੇਵਾ ਕਰਦੇ ਆ ਰਹੇ ਹਾਂ ਤੇ ਜਿੰਨੇ ਵੀ ਸਾਡੇ ਸਫਾਈ ਸੇਵਕ ਹੈ, ਉਹਨਾਂ ਦੀ ਜਿਹੜੀ ਆਵਾਜ਼ ਹੈ ਉਹਨੂੰ ਚੱਕਦੇ ਆ ਰਹੇ ਹਾਂ। ਤੇ ਪਿਛਲੇ ਸਮੇਂ 'ਚ ਇੱਕ ਨਾ ਲੈਟਰ ਦਿੱਤਾ ਗਿਆ ਸੀ 17/5/2025 ਨੂੰ ਪਵਨ ਗੁੜਿਆਲ ਵੱਲੋਂ। ਉਹਦੇ 'ਚ ਲਿਖਿਆ ਗਿਆ ਸੀ ਵੀ ਸਾਡੇ ਸਮਾਜ ਨਾਲ ਸ਼ੋਸ਼ਿਤ ਕੀਤਾ ਗਿਆ, ਵਾਲਮੀਕੀ ਸਮਾਜ ਨਾਲ ਸਾਨੂੰ ਗਲਤ ਬੋਲਿਆ ਗਿਆ, ਤੇ ਹੈੱਡ ਆਫਿਸ ਲਿਖਿਆ ਗਿਆ ਸੀ Nagar Nigam ਸੈਕਟਰ 68 ਮੋਹਾਲੀ। ਤੇ ਜਦੋਂ ਅਸੀਂ ਇਹਨਾਂ ਨੂੰ ਪੁੱਛਿਆ ਤੇ ਇਹ ਕਹਿੰਦੇ ਵੀ ਇਹ ਤਾਂ ਪੱਕਾ ਮੁਲਾਜ਼ਮ ਹੀ ਨਹੀਂ ਹੈ, ਇਹਦੀ ਜਿਹੜੀ ਯੂਨੀਅਨ ਹੈ ਪੰਜਾਬ ਸਫਾਈ ਮਜ਼ਦੂਰ ਫੈਡਰੇਸ਼ਨ, ਇਹ ਪੰਜਾਬ ਦੀ ਰਜਿਸਟਰਡ ਹੈ ਤੇ ਹੈੱਡ ਆਫਿਸ ਉਰੇ ਦਾ ਦਿਖਾਇਆ ਹੋਇਆ। ਜਿੱਦਾਂ ਕਿ ਮੈਨੂੰ ਨੌਲੇਜ ਹੈ, ਮੈਂ ਵੀ ਲਾਅ ਇੰਟਰਨ ਹੈ, ਕਿ ਬਗੈਰ ਪਟਵਾਰੀ ਦੀ ਰਿਪੋਰਟ ਤੋਂ ਕੋਈ ਮੰਦਰ ਨਹੀਂ ਰਜਿਸਟਰ ਹੁੰਦਾ ਜਾਂ ਬਗੈਰ ਕਮਿਸ਼ਨਰ ਦੀ ਰਿਪੋਰਟ ਤੋਂ ਇੱਥੇ ਦਾ Nagar Nigam ਦਾ ਐਡਰੈਸ ਤਾਂ ਪਾ ਹੀ ਨਹੀਂ ਸਕਦਾ ਰਜਿਸਟਰਡ 'ਚ, ਹਾਂ, ਰਜਿਸਟਰਡ ਤਾਂ ਪਾ ਹੀ ਨਹੀਂ ਸਕਦਾ।
ਹੈਡ ਆਫਿਸ ਕਿਵੇਂ ਰਜਿਸਟਰ ਹੋਇਆ?
ਤੇ ਇਹ ਮੋਹਨ ਸਿੰਘ ਮੋਨਾ ਤੇ ਪਵਨ ਗੁੜਿਆਲ, ਇਹਦੇ ਚ ਸਾਰਿਆਂ ਦੇ ਨਾਮ ਹੈ ਪਿੱਛੇ।
ਜਿਹਨੇ ਤੋਂ ਮੋਹਨ ਨੰਬਰ ਹੈ।
ਤੇ ਜਦੋਂ ਇਹ ਚੀਜ਼ ਸਾਨੂੰ ਪਤਾ ਲੱਗੀ ਕਿ ਵੀ ਇਹ ਤਾਂ ਸ਼ਰੇਆਮ ਹੀ ਧੱਕਾ ਕਰ ਰਿਹਾ, 420 ਕਰ ਰਿਹਾ ਲੋਕਾਂ ਨਾਲ ਤੇ ਭੋਲੇ ਭਾਲੇ ਲੋਕਾਂ ਨੂੰ ਪਾਗਲ ਬਣਾ ਰਿਹਾ। ਤੇ ਜਦੋਂ ਅਸੀਂ ਇਹਦੀ ਡੂੰਘਾਈ ਚ ਗਏ, ਸਾਨੂੰ ਪਤਾ ਲੱਗਿਆ ਹੱਥ ਤੇ ਕੂੜਾ ਗੇਰਨ ਦਾ 3-3 ਹਜ਼ਾਰ ਰੁਪਏ ਲਿਆ ਜਾਂਦਾ। ਇੱਕ ਤਾਂ ਕੂੜਾ ਚੱਕ ਰਿਹਾ ਬੰਦਾ, ਇਹ ਕੀ ਧਮਕੀ ਦਿੰਦੇ ਆ, ਕੂੜਾ ਤੁਹਾਡਾ ਪੈਸੇ ਸਾਡੇ। ਜਿਹੜੇ 150 150 ਰੁਪਇਆ ਸਾਡਾ ਇਕੱਠਾ ਕਰਦੇ ਆ ਸਾਡੇ ਗਰੀਬ ਵਾਲਮੀਕੀ ਸਮਾਜ ਦੇ ਲੋਕ, ਉਹ 150 ਰੁਪਏ ਕਹਿੰਦੇ ਸਾਡਾ, ਕੂੜਾ ਤੁਹਾਡਾ। ਏਰੀਏ ਤੇ ਕਬਜ਼ਾ, ਕੁਰਾਲੀ ਤੋਂ ਲੈ ਕੇ ਜੀਰਕਪੁਰ ਤੱਕ ਕਬਜ਼ਾ ਕਰਿਆ ਹੋਇਆ। ਜੇ ਕੋਈ ਆਮ ਵਿਅਕਤੀ ਵਿਚਾਰਾ ਇਹਦੇ ਗਰੀਬ ਇਹਦੇ ਵਰਗਾ ਜਾਂਦਾ, ਇਹਦਾ ਸਿਰ ਪਾੜ ਦੂੰਗੇ, ਡੰਡੇ ਮਾਰੂੰਗੇ। ਕਹਿੰਦੇ ਹਾਂ ਕੰਮ ਕਰੋ, ਪਰ ਸਾਡੇ ਥਰੂ ਚੇਨ ਵਾਈਜ਼ ਆ ਕੇ ਕਰੋ। ਸਾਨੂੰ 2 1.5 ਲੱਖ ਰੁਪਇਆ, 2 ਲੱਖ ਰੁਪਇਆ, ਹੁਣੇ ਪਿੱਛੇ ਜੇ ਇਹਨਾਂ ਨੇ ਬਲੌਂਗੀ ਚ ਖਰੜ ਚ ਏਰੀਏ ਵੇਚੇ 1.5-1.5 ਲੱਖ ਰੁਪਏ ਦੇ ਕੂੜੇ ਦੇ ਏਰੀਏ। ਉਸ ਤੋਂ ਬਾਅਦ 1.5 ਲੱਖ ਦਾ ਵੇਚ ਕੇ ਉਹ ਮਹੀਨਾ ਕੁ ਨੂੰ ਦਿੱਤਾ, ਮਹੀਨੇ ਬਾਅਦ ਫਿਰ ਥੱਪੜ ਮਾਰ ਕੇ ਖੋਲਿਆ ਜੀ।
ਬਿਲਕੁਲ ਰੂਬੀ, ਜਦ ਇਸ ਤਰ੍ਹਾਂ ਦੀ ਸਾਰੀ ਗੱਲਬਾਤ ਹੈਗੀ ਹੈ ਤੇ ਅਧਿਕਾਰੀਆਂ ਦੀ ਨੌਲੇਜ 'ਚ ਵੀ ਹੋਏਗੀ ਇਹ ਮੈਟਰ, ਤੇ ਇਸ ਤਰ੍ਹਾਂ ਤਾਂ ਹਾਲਾਤ ਵਿਗੜਦੇ ਜਾ ਰਹੇ ਸਫਾਈ ਕਰਮਚਾਰੀਆਂ ਦੇ ਤੁਹਾਡੀ ਯੂਨਿਟ।
ਇਹ ਸਰ ਐਕਚੁਅਲ ਚ ਪਤਾ ਕੀ ਗੱਲ ਹੈ, ਕਮਿਸ਼ਨਰ ਹੈ, IAS ਸਾਹਿਬ ਹੈ, ਇਹਨਾਂ ਦੀ ਨੌਲੇਜ ਚ ਨਹੀਂ ਹੈਗਾ ਇਹ ਕੇਸ। ਕਿਉਂ? ਕਿਉਂਕਿ ਇਹ ਤਾਂ ਇੱਕ ਸਮਾਜ ਸੇਵਕ ਦਿਖਾ ਕੇ ਐਡਰੈਸ, ਕਿਆ ਪਤਾ ਉਹਨਾਂ ਦੀ ਨੌਲੇਜ ਚ ਨਾ ਹੋਵੇ। ਅਸੀਂ ਪੁੱਛਿਆ, ਉਹ ਕਹਿੰਦੇ ਸਾਡੀ ਨੌਲੇਜ ਚ ਨਹੀਂ ਹੈਗਾ ਇਹ। ਤੇ ਜੇ ਤੁਹਾਡੀ ਨੌਲੇਜ ਚ ਨਹੀਂ ਹੈਗਾ, ਫਿਰ ਇਹ ਆਫਿਸ Nagar Nigam ਦੇ ਅੰਦਰ ਹੀ ਬੈਠਾ ਤਾਲਾ, ਮੈਂ ਤਾਂ ਨਹੀਂ ਬੈਠ ਸਕਦਾ ਜਾ ਕੇ। ਜਿਹੜੀ ਰਜਿਸਟਰਡ ਯੂਨੀਅਨ ਹੈ ਅਜੀਤ ਦੀ, ਇੱਥੇ ਰਜਿਸਟਰਡ ਯੂਨੀਅਨ ਹੈ ਅਜੀਤ ਦੀ, ਉਸ ਦੀ ਅਜੀਤ ਦੀ ਯੂਨੀਅਨ ਨੂੰ ਕੋਈ ਦਫ਼ਤਰ ਨਹੀਂ ਹੈਗਾ, ਪਰ ਇੱਕ ਇਹ ਸੁਸਾਇਟੀ ਹੈ, ਇਹ ਸੁਸਾਇਟੀ ਹੈ ਜਿਹਦੇ 'ਚ ਆਪਾਂ ਸੋਸ਼ਲ ਵਰਕ ਕਰ ਸਕਦੇ ਹਾਂ, ਨਾ ਕਿ ਯੂਨੀਅਨ ਹੈ। ਇਹ ਯੂਨੀਅਨ ਦੇ ਨਹੀਂ, ਤਾਲੁਕਾਤ ਨਹੀਂ ਜੀ ਇਹਦਾ।
ਮਿਊਨਿਸਪਲ ਕਾਰਪੋਰੇਸ਼ਨ ਨਾਲ ਕੋਈ ਤਾਲੁਕਾਤ ਨਹੀਂ ਹੈਗਾ?
ਇਹ ਤਾਂ ਵੈਲਫੇਅਰ ਦੇ ਕੰਮ ਕਰ ਸਕਦੇ ਆਪਾਂ, ਸਮਾਜ ਸੇਵਾ ਦੇ ਕੰਮ ਕਰ ਸਕਦੇ ਹਾਂ। ਜੇ ਤੁਸੀਂ ਕਹੀਏ ਯੂਨੀਅਨ ਹੈ, ਯੂਨੀਅਨ।
ਤੇ ਤੁਹਾਨੂੰ ਕੀ ਲੱਗਦਾ ਹੈ ਕਿ ਅੱਜ ਤੁਸੀਂ ਕਮਿਸ਼ਨਰ ਸਾਹਿਬ ਨਾਲ ਮੁਲਾਕਾਤ ਕਰੋਗੇ, ਮੇਨ ਜੇ ਆਪਾਂ ਆਫਿਸ ਦੀ ਗੱਲ ਕਰੀਏ, ਹੱਲ ਹੋਏਗਾ?
ਅਸੀਂ ਕਮਿਸ਼ਨਰ ਸਾਹਿਬ ਨਾਲ ਤਾਂ ਮੁਲਾਕਾਤ ਕਰਨੀ ਕਰਨੀ ਹੈ। ਮੁਲਾਕਾਤ ਨਾਲ ਜੇ ਸਾਡਾ ਹੱਲ ਨਹੀਂ ਹੁੰਦਾ, ਅਸੀਂ ਤਾਂ ਕਹਿੰਦੇ ਵੀ ਬਿਲਕੁਲ ਜੇ ਇਹਨੇ ਧੱਕਾ ਕਰਿਆ ਸਾਡੇ ਸਮਾਜ ਨਾਲ ਬਿਲਕੁਲ। ਇਹ ਜਿਹੜੇ ਗਰੀਬ ਖੜੇ ਆ ਵਿਚਾਰੇ, ਦੇਖੋ ਮੈਂ ਝੂਠ ਨਹੀਂ ਬੋਲਦਾ, ਇਹ ਕੂੜੇ ਵਾਲੇ ਮਹੀਨੇ ਦਾ 80,000 70,000 ਕਮਾਉਂਦੇ ਆ ਜੀ, ਪਰ ਜਿਹੜਾ 70 80,000 ਕਮਾ ਰਹੇ ਆ, ਉਹਦੇ ਚੋਂ ਇਹਨਾਂ ਨੂੰ ਕੂੜਾ ਮਿਲਦਾ 70 80,000 ਰੁਪਇਆ। ਇਹ ਪਵਨ ਗੁਡਿਆਲ ਵਰਗੇ, ਮੋਹਣੇ ਵਰਗੇ ਜਿਹੜੇ ਬੜੇ ਬੜੇ ਮਗਰਮੱਛ ਹੈ, ਉਹ ਲੈ ਰਹੇ, ਖਾ ਰਹੇ ਆ। ਸਾਨੂੰ ਕਿਸੇ ਤੋਂ ਡਰ ਨਹੀਂ ਹੈ, ਨਾ ਸਾਨੂੰ ਬਰਮੇ ਤੋਂ, ਨਾ ਸ਼ਰਮੇ ਤੋਂ, ਨਾ ਜੱਟ ਤੋਂ, ਸਾਨੂੰ ਡਰ ਨਹੀਂ ਹੈ ਕਿਸੇ ਤੋਂ, ਕਿਉਂਕਿ ਉਹਨਾਂ ਦਾ ਸਾਨੂੰ ਪਤਾ ਹੈ ਵੀ ਚਲੋ ਜਿੱਥੇ ਤੱਕ ਹੋਏਗਾ ਸਾਨੂੰ ਪਤਾ ਹੈ। ਬਟ ਜਿਹੜੇ ਸਾਡੇ ਵਾਲਮੀਕੀ ਸਮਾਜ ਦੇ ਆ, ਜਿਹੜੇ ਸਾਡੇ ਅੰਦਰ ਘੁਣ ਵਾਂਗੂ, ਜਿੱਦਾਂ ਲੱਕੜ ਨੂੰ ਘੁਣ ਲੱਗ ਜਾਂਦਾ, ਉਹ ਖਾ ਰਹੇ ਆ, ਉਹ ਇਦਾਂ ਦੇ ਮਗਰਮੱਛਾਂ ਨੂੰ ਸਾਨੂੰ ਫੜਨ ਦੀ ਜ਼ਰੂਰਤ ਹੈ ਕਿ ਸ਼ੋਸ਼ਿਤ ਕੌਣ ਕਰ ਰਿਹਾ? ਸਾਡੇ ਸਮਾਜ ਦੇ। ਹੋ ਕੌਣ ਰਿਹਾ? ਸਾਡੇ ਸਮਾਜ ਦੇ।
ਤੇ ਕੋਈ ਅੱਜ ਤੁਸੀਂ ਕੋਈ ਟਾਈਮ ਦੇ ਰਹੇ ਹੋ ਕਿ ਇੰਨੇ ਸਮੇਂ ਤੱਕ ਜੇ ਨਹੀਂ ਹੱਲ ਹੁੰਦਾ ਤੁਹਾਡਾ ਮਸਲਾ ਤੇ ਕੀ ਅਗਲਾ ਤੁਹਾਡੀ ਰਣਨੀਤੀ ਰਹੇਗੀ?
ਦੇਖੋ ਸਰ, ਇਹ ਤਾਂ ਉਹਨਾਂ ਦੀ ਟੋਨ ਦੱਸੇਗੀ ਕਮਿਸ਼ਨਰ ਸਾਹਿਬ ਦੀ। ਜੇ ਉਹ ਸਾਡੇ ਨਾਲ ਪਿਆਰ ਨਾਲ ਗੱਲ ਕਰਨਗੇ, ਸਾਡੀ ਘੰਟੇ ਦੇ ਅੰਦਰ ਅੰਦਰ ਇਨਕੁਆਇਰੀ ਮਾਰਕ ਕਰਕੇ, ਕਹੀਂ ਦੂਰ ਨਹੀਂ ਹੈ ਕਿ ਸੱਤ ਫੇਸ ਨਹੀਂ ਜਾਣਾ ਪੈਣਾ ਦਫ਼ਤਰ ਦੇਖਣੇ, ਅੱਠ ਫੇਸ ਨਹੀਂ, ਕਮਿਸ਼ਨਰ ਸਾਹਿਬ ਦੇ ਬਿਲਕੁਲ ਸਾਹਮਣੇ ਦਫ਼ਤਰ ਹੈ, ਉਸੀ ਚੈਂਬਰ 'ਚ ਹੈ। ਜੇ ਘੰਟੇ ਦੇ ਅੰਦਰ ਅੰਦਰ ਸਾਨੂੰ ਆਸ਼ਵਾਸਨ ਦੇ ਕੇ ਉਹਦਾ ਤਾਲਾ ਲਾਉਂਦੇ ਆ ਦਫ਼ਤਰ ਦਾ, ਤਾਂ ਮੋਸਟ welcome, ਆਪਾਂ ਇੱਥੋਂ ਨਿਕਲ ਜਾਵਾਂਗੇ। ਨਹੀਂ ਤਾਂ ਡੇਰਾਬੱਸੀ ਤੋਂ, ਜੀਰਕਪੁਰ ਤੋਂ, ਕੁਰਾਲੀ ਤੋਂ, ਅੰਮ੍ਰਿਤਸਰ ਤੋਂ ਤੱਕ ਵੀ ਲੋਕ ਇੱਥੇ ਪਹੁੰਚ ਰਹੇ ਆ ਹੌਲੀ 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 ਕਰਕੇ। ਇਹ ਸਾਡਾ ਅਣਮਿੱਥੇ ਸਮੇਂ ਲਈ ਆ। ਹੁਣੀ ਦੇਖੋ, ਹਲੇ 10, ਸਵਾ 10:30 ਹੋਇਆ, ਲੋਕ ਪਹੁੰਚ ਚੁੱਕੇ ਆ ਤੇ 5 ਵਜੇ ਤੱਕ ਇੱਥੇ ਬਹੁਤ ਜ਼ਿਆਦਾ ਭੀੜ ਲੱਗ ਜਾਏਗੀ। ਤੁਸੀਂ ਦੇਖ ਸਕਦੇ ਹੋ ਸੀਆਈਡੀ ਦੀ ਰਿਪੋਰਟ ਦੇ ਅਨੁਸਾਰ ਤੇ ਪੁਲਿਸ ਵਾਲੇ ਵੀ ਇੱਥੇ ਖੜੇ ਆ। ਇਹ ਬਿਲਕੁਲ ਅਸੀਂ ਬਿਲਕੁਲ ਧੱਕਾ ਨਹੀਂ ਹੋਣ ਦੇਵਾਂਗੇ, ਕਿਉਂਕਿ ਦੇਖੋ ਅਸੀਂ ਹੋਰਾਂ ਨਾਲ ਤਾਂ ਲੜ ਸਕਦੇ ਆ, ਜਦੋਂ ਆਪਣੇ ਬੰਦੇ ਨਾਲ ਲੜਦੇ ਆ ਫਿਰ ਸਾਡੇ ਕੋਲ 50 ਬੰਦੇ ਆ ਰਹੇ, ਸਾਡੇ ਬੰਦਿਆਂ ਦੀ ਛੱਡ ਦੋ, ਛੱਡ ਦੋ, ਏਦਾਂ ਕੁਝ ਨਹੀਂ ਹੋਊਗਾ। ਅਸੀਂ ਆਪਣਾ ਹੱਕ ਲੈ ਕੇ ਉਠਾਂਗੇ। ਜੈ ਵਾਲਮੀਕੀ, ਜੈ ਭੀਮ ਜੀ।